ਯਾਰ, ਗੱਡੀ ਵਾਲਿਆਂ ਨੂੰ ਲੁੱਟਣ ਦੇ ਤਰੀਕੇ ਦਿਖਾਉਣਾ। ਆ BORDER ਆਗਾ, ਆ ਵੈਸਟ ਬੰਗਾਲ ਦਾ BORDER ਆਗਾ। ਤੇ ਅਕਸਰ BORDER ਕਿੱਥੇ ਹੁੰਦੇ ਨੇਗੇ? BORDER ਹੁੰਦਾ ਜਦੋਂ ਆਪਾਂ ਕਿਸੇ ਸਟੇਟ ਦੇ ਵਿੱਚ ਵੜਨਾ, ਉੱਥੇ ਹੁੰਦਾ ਵੀ ਇੱਕ ਸਟੇਟ ਖਤਮ ਹੋ ਗਈ, ਦੂਈ ਸ਼ੁਰੂ ਹੁੰਦੀ ਆ, ਉੱਥੇ BORDER ਹੁੰਦਾ ਗਾ। ਜਾਂ ਫਿਰ ਆਪਾਂ ਸਟੇਟ 'ਚ ਵੜ ਗਏ, ਉਹ ਤੋਂ ਬਾਅਦ ਉਹ ਸਟੇਟ 'ਚੋਂ ਬਾਹਰ ਨਿਕਲ ਕੇ ਕਿਸੇ ਹੋਰ ਸਟੇਟ ਦੇ ਵਿੱਚ ਜਾਣਾ, ਉੱਥੇ BORDER ਹੁੰਦਾ ਆ। ਪੂਰੇ ਇੰਡੀਆ ਦਾ ਪਹਿਲਾ BORDER ਆ ਜਿਹੜਾ ਵੈਸਟ ਬੰਗਾਲ ਦੇ ਵਿਚਾਲੇ ਆ। ਲੈ, ਟੋਲ ਪਲਾਜ਼ਾ ਨਹੀਂ ਹੈਗਾ ਇਹ, ਇਹ ਪੂਰਾ ਇੰਡੀਆ ਦਾ ਇੱਕ ਇਕਲੌਤਾ BORDER ਆ ਜਿਹੜਾ ਵੈਸਟ ਬੰਗਾਲ ਦੇ ਬਾਹਰੇ ਆ। ਇੱਧਰ ਦਬਰਾਜਪੁਰ ਸੂਰੀ ਸ਼ੁਰੂ ਹੋ ਜਾਂਦਾ ਗਾ, ਪਿੱਛੇ ਨੂੰ ਮਾਲਦਾ ਮੂਲਦਾ ਸਾਈਡ ਤੇ ਇੱਧਰ ਦੁਰਗਾਪੁਰ ਆ ਜਾਂਦਾ, ਪਿੱਛੇ ਨੂੰ ਮਾਲਦਾ ਫਰੱਕਾ ਉਧਰ ਸਿਲੀਗੁੜੀ ਸਾਈਡ ਜਾਂਦਾ, ਇੱਧਰ ਕਲਕੱਤੇ ਨੂੰ ਜਾਂਦਾ ਰੋਡ, ਪਾਨਾਗੜ੍ਹ ਨੂੰ ਜਾਂਦਾ। ਇਹ ਜਮਾ ਇੱਕ ਇਹੋ ਜਿਹਾ BORDER ਹੈਗਾ ਜਿਹੜਾ ਬਚਾ ਗੱਬੇ ਹੈਗਾ। ਦੇਖ ਲਓ ਕਾਹਦੇ ਵਾਸਤੇ ਬਣਾਇਆ, ਇਹ ਲੁੱਟਣ ਵਾਸਤੇ ਬਣਾਇਆ ਵੀ ਇੰਨੀ ਗੱਡੀ ਚੱਲਦੀ ਹੈ ਇੱਥੇ, ਢਾਈ ਸੌ ਰੁਪਏ ਦੀ ਪਰਚੀ ਆ, ਇੱਕ ਇੱਕ ਗੱਡੀ ਤੋਂ ਢਾਈ ਢਾਈ ਸੌ ਦੀ ਪਰਚੀ ਲੈਂਦੇ ਨੇ, ਤੇ ਕਿੰਨਾ ਪੈਸਾ ਕੁੱਟਦੇ ਹੋਣਗੇ ਯਾਰ, ਤੁਸੀਂ ਆਪ ਹੀ ਦੇਖ ਲਓ। ਨਹੀਂ, ਇਹ ਇਹ ਜਿਹੜੇ BORDER ਨੇਗੇ, ਇਹ ਜੋ ਆਪਾਂ ਖੜਗਪੁਰੋਂ ਝਾਰਖੰਡ ਚ ਨਿਕਲਦੇ ਆ, ਉਹਦੇ ਕੋ ਝਾੜ ਝਾੜਗ੍ਰਾਮ ਤੇ ਖੜਗਪੁਰ ਦੇ ਵਿਚਾਲੇ BORDER ਆ, ਉੱਥੋਂ ਵੈਸਟ ਬੰਗਾਲ ਖਤਮ ਹੋ ਜਾਂਦਾ। ਇਹ ਦੇਖ ਲਓ, ਇਕਲੌਤਾ BORDER ਹੈਗਾ ਜਿਹੜਾ ਮੇਰੇ ਸਾਲੇ ਦਾ ਉੱਥੇ ਹੈਗਾ, ਵਿਚਾਲੇ ਹੈਗਾ। ਤੁਹਾਨੂੰ ਦਿਖਾਉਣਾ ਮੈਂ ਕਹਾਂ, ਇਹ ਕੈਮਰਾ ਥੋੜਾ ਜਿਹਾ ਹੋ ਜਾਂਦਾ, ਕੰਡੇ ਲਾਏ ਹੋਏ ਨੇ। ਆਹ ਦੇਖ ਲਓ, ਦੋ ਸੌ ਛੱਤੀ ਰੁਪਏ ਦੀ ਪਰਚੀ ਕੱਟਤੀ ਆਪਣੀ। ਇਹ ਇੱਕ ਇਹੋ ਜਿਹਾ BORDER ਹੈਗਾ ਜਿਹੜਾ ਸਾਲਾ ਪੂਰੀ ਸਟੇਟ ਦੇ ਗੱਭੇ ਲੱਗਿਆ ਹੋਇਆ। ਕਾਹਦੇ ਵਾਸਤੇ ਲਾਇਆ ਵੈਸਟ ਬੰਗਾਲ ਵਾਲਿਆਂ ਨੇ? ਸਿਰਫ ਲੁੱਟਣ ਵਾਸਤੇ। ਟੂਲ ਪਲਾਜ਼ੇ ਵਾਲਾ ਰੋਡ ਹੈ ਨਹੀਂ ਇਹ, ਤੁਹਾਨੂੰ ਰੋਡ ਵੀ ਦਿਖਾ ਦਿੰਦਾ ਗਾ। ਤੇ ਟੂਲ ਪਲਾਜ਼ੇ ਵਾਲਾ ਤੇ ਰੋਡ ਹੈ ਨਹੀਂ, ਕਿਉਂਕਿ ਅਠਾਰਾਂ ਫੁੱਟਾ ਰੋਡ ਹੈਗਾ, ਅਠਾਰਾਂ ਫੁੱਟਾ ਰੋਡ ਉੱਥੋਂ ਦੀ ਟੁੱਟਿਆ ਪੂਰਾ ਪਿਆ। ਆਹ ਦਫ਼ਤਰ ਆ ਇਹਨਾਂ ਦਾ। ਤੇ ਟੂਲ ਪਲਾਜ਼ੇ ਵਾਲਾ ਰੋਡ ਹੈ ਨਹੀਂ, ਤਾਂ ਕਰਕੇ ਇਹਨਾਂ ਨੇ ਕੀ ਸੋਚਿਆ ਬਈ ਆਪਾਂ ਟੂਲ ਪਲਾਜ਼ਾ ਤਾਂ ਇੱਥੇ ਜੇ ਜਾਊਗਾ ਤਾਂ ਜਿਹੜਾ ਵੀ ਬੰਦਾ ਪੈਸੇ ਲਾਊ ਸੜਕ ਤੇ, ਉਹਨੂੰ ਪੈਸੇ ਜਾਣਗੇ, ਠੀਕ ਆ। ਮੰਨ ਲਾ ਮੈਂ ਸੜਕ ਬਣਾਤੀ ਤਾਂ ਉਹਦੇ ਟੂਲ ਪਲਾਜ਼ੇ ਦੇ ਜਿੰਨੇ ਪੈਸੇ ਹੋਣਗੇ ਮੇਰੇ ਆਉਣਗੇ, ਸਰਕਾਰ ਦੇ ਅੰਡਰ ਕੁਛ ਨਹੀਂ ਜਾਣਾ। ਤੇ ਆ ਸਰਕਾਰ ਨੇ ਪੈਸੇ ਖਾਣ ਲਈ BORDER ਬਣਾਦਾ ਜਮਾਂ ਪੂਰੀ।